ਅਮਰਦਾਸ ਸਾਹਿਬ ਮਹਾਰਾਜ ਜੀ ਦੇ ਵੇਲੇ ਦੀ ਘਟਨਾ ਹੈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਨਾ ਭੈਰੋਵਾਲ ਦੇ ਇਲਾਕੇ ਦੇ ਵਿੱਚ, ਆਪ ਜੀ ਨੂੰ ਪਤਾ ਹੈ, ਗੁਰੂ ਮਹਾਰਾਜ ਜੀ ਨੇ ਬਾਈ ਮੰਜੀਆਂ ਤੇ ਬਵੰਜਾ ਪੀੜ੍ਹੇ ਥਾਪੇ ਸਨ। ਤੇ ਪਹਿਲੀ ਜਿਹੜੀ ਮੰਜੀ ਸੀ ਸਤਿਗੁਰੂ ਮਹਾਰਾਜ ਜੀ ਨੇ ਭਾਈ ਮੱਥੋ ਤੇ ਮੁਰਾਰੀ ਨੂੰ ਦਿੱਤੀ ਸੀ, ਉਹ ਭੈਰੋਵਾਲ ਦੇ ਇਲਾਕੇ ਦੇ ਵਿੱਚ, ਇਹ ਪਾਕਿਸਤਾਨ ਵਿੱਚ ਹੈ ਅੱਜ ਕੱਲ੍ਹ, ਲਾਹੌਰ ਦੇ ਨਜ਼ਦੀਕ ਹੈ ਭੈਰੋਵਾਲ। ਉੱਥੋਂ ਦੇ ਸਨ ਭਾਈ ਮੱਥੋ ਤੇ ਮੁਰਾਰੀ ਜੀ। ਤੇ ਉਹਨਾਂ ਦੀ ਅੱਗੇ ਅੰਸ਼ ਬੰਸ ਸੀ, ਅਗਾਂਹ ਪੋਤਰੇ ਪੁੱਤ ਪੋਤਰੇ ਨੂੰਹਾਂ ਅੱਗੇ ਸਨ। ਉਹ ਗੁਰੂ ਅਮਰ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸਾਹਿਬ ਜੀ ਦੇ ਸਤਿਗੁਰੂ ਜੀ ਦੇ ਸਮੇਂ ਕਾਲ ਦੇ ਵਿੱਚ ਹੋਏ ਹਨ ਅੱਗੇ। ਤੇ ਉਹਨਾਂ ਨੇ ਗੁਰੂ ਮਹਾਰਾਜ ਜੀ ਦੇ ਦਰ ਤੇ ਜਿਵੇਂ ਉਹਨਾਂ ਦੇ ਅਗਾਂਹ ਦਾਦੇ ਆਇਆ ਕਰਦੇ ਸਨ, ਅਗਾਂਹ ਪਿਤਾ ਆਇਆ ਕਰਦੇ ਸਨ, ਫਿਰ ਉਹ ਵੀ ਅੱਗੇ ਗੁਰੂ ਅਰਜਨ ਸਾਹਿਬ ਜੀ ਦੇ ਦਰ ਤੇ ਆਉਣ ਲੱਗੇ ਨਤਮਸਤਕ ਹੋਣਾ। ਆਪ ਜੀ ਨੂੰ ਪਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸ੍ਰੀ darbarsahib ਦੀ ਸੇਵਾ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਤੇ ਉਹ ਵੀ ਆ ਕੇ ਕਰਦੇ ਹੁੰਦੇ ਸਨ ਸੇਵਾ। ਭੈਰੋਵਾਲ ਤੋਂ ਬੜੀ ਸੰਗਤ ਆਉਂਦੀ ਸੀ। ਤੇ ਜਿਸ ਦਿਨ ਸੇਵਾ ਸੰਪੂਰਨ ਹੋਈ, ਬਹੁਤ ਸੰਗਤਾਂ ਮਹੀਨਾ ਮਹੀਨਾ ਦੋ ਦੋ ਮਹੀਨੇ ਰਹਿ ਕੇ ਸੇਵਾ ਕਰ ਰਿਹਾ, ਕੋਈ ਛੇ ਮਹੀਨੇ ਤੋਂ ਸੇਵਾ ਕਰ ਰਿਹਾ, ਕਿਸੇ ਨੂੰ ਦੋ ਦੋ ਸਾਲ ਹੋ ਗਏ ਲਗਾਤਾਰ ਸੇਵਾ 'ਚ ਲੱਗੇ ਹੀ ਹੋਏ ਨੇ। ਇੰਨੀ ਸ਼ਰਧਾ ਭਾਵ ਸੀ, ਸੇਵਾ ਭਾਵ ਸੀ, ਕਿਸੇ ਨੂੰ ਕਿਸੇ ਚੀਜ਼ ਦਾ ਦੁਨਿਆਵੀ ਫਿਕਰ ਨਹੀਂ। ਜਦੋਂ ਸੇਵਾ ਸੰਪੂਰਨ ਹੋਈ, ਸਤਿਗੁਰੂ ਤੋਂ ਆਗਿਆ ਲੈਣ ਲੱਗੇ ਤੇ ਮਹਾਰਾਜ ਨੇ ਫਿਰ ਸਭ ਨੂੰ ਇਹ ਅਰਦਾਸ ਕਰਕੇ ਬਚਨ ਕਰਕੇ ਤੋਰਿਆ ਕਿ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਜੋ ਜੋ ਜਿਹਦੇ ਭਾਵ ਨੇ, ਸਭ ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਹੋਣਗੀਆਂ, ਸਭ ਦੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਸਭ 'ਚ ਮਹਾਰਾਜ ਨੇ ਦੁਨਿਆਵੀ ਸੁੱਖਾਂ ਦੀ ਇੱਥੇ ਗੱਲ ਕਰ ਰਹੇ ਹਾਂ। ਮਹਾਰਾਜ ਨੇ ਦੇਖੋ ਦੁਨਿਆਵੀ ਸੁੱਖ ਵੀ ਆਪਣੇ ਸਿੱਖ ਤੋਂ ਰੋਕੇ ਨਹੀਂ, ਮਹਾਰਾਜ ਨੇ ਭਰ ਭਰ ਕੇ ਗੱਫੇ ਵਰਤਾਏ ਨੇ ਸਿੱਖਾਂ ਨੂੰ। ਆਪਾਂ ਦੇਖਦੇ ਹੀ ਹਾਂ, ਸਾਡੇ ਤੇ ਜਿੰਨੀਆਂ ਸਿੱਖ ਕੌਮ ਤੇ ਤਰਾਸਦੀਆਂ ਆਈਆਂ ਨੇ, ਇੰਨੀਆਂ ਕਿਸੇ ਹੋਰ ਕੌਮ ਤੇ ਨਹੀਂ ਆਈਆਂ। ਇਤਿਹਾਸ ਪੜਚੋਲ ਕੇ ਦੇਖ ਲਈਏ, ਕੋਈ ਵੀਹ ਪੰਜਾਹ ਸਾਲ ਹੀ ਲੰਘਦੇ ਸਨ, ਫਿਰ ਕੋਈ ਨਾ ਕੋਈ ਐਸੀ ਮਾਰ ਸਾਡੀ ਸਾਰੀ ਕੌਮ ਤੇ ਵੱਡੀ ਪਈ ਹੈ ਜਿਹਦੇ 'ਚ ਸਾਡਾ ਜਾਨੀ ਨੁਕਸਾਨ ਵੀ ਹੋਇਆ ਤੇ ਮਾਲੀ ਨੁਕਸਾਨ ਵੀ ਹੋਇਆ, ਦੋਵੇਂ ਨੁਕਸਾਨ ਹੋਏ ਨੇ। ਪਰ ਥੋੜ੍ਹੇ ਹੀ ਸਮੇਂ ਦੇ ਵਿੱਚ ਫਿਰ ਸਿੱਖ ਪੈਰਾਂ ਤੇ ਖੜ੍ਹੇ ਹੋ ਜਾਂਦੇ ਨੇ, ਕਾਮਯਾਬ ਹੋ ਜਾਂਦੇ ਨੇ, ਵਧੀਆ ਹੋ ਜਾਂਦੇ ਨੇ। ਇਹ ਕਿਉਂ? ਇਹ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਨੇ, ਰਹਿਮਤਾਂ ਨੇ, gurbani ਦੀਆਂ ਤੇ ਗੁਰੂ ਸਾਹਿਬ ਦੀਆਂ। ਤੇ ਸਾਧ ਸੰਗਤ ਜੀ, ਉਹ ਉਹ ਜੋ ਪਰਿਵਾਰ ਸੀ ਭੈਰੋਵਾਲ ਦੇ ਵਿੱਚ ਗਏ, ਉਹਨਾਂ ਨੇ ਆਪਣਾ ਸੁੱਖ ਸੁੱਖ ਸ਼ਾਂਤੀ ਨਾਲ ਜੀਵਨ ਬਤੀਤ ਕਰਨਾ ਸ਼ੁਰੂ ਕੀਤਾ। ਉਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਹੌਲੀ ਹੌਲੀ ਬੱਚਾ ਵੱਡਾ ਹੋਇਆ ਤੇ ਉਹਨਾਂ ਦੇ ਇਲਾਕੇ ਦੇ ਵਿੱਚ ਨਾ ਗੁਰੂ ਮਹਾਰਾਜ ਜੀ ਦੇ ਮਸੰਦ ਸਿੱਖ ਆਏ ਕਾਰ ਭੇਟਾ ਇਕੱਠੀ ਕਰਨ ਵਾਸਤੇ, ਕਿਉਂਕਿ ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਇੱਕ ਸ਼ੁਰੂ ਕੀਤੀ ਸੀ। ਦਸਮ ਪਾਤਸ਼ਾਹ ਜੀ ਨੇ ਫਿਰ ਬੰਦ ਕਰ ਦਿੱਤੀ ਸੀ, ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤੀ ਸੀ। ਉਹਨਾਂ ਦਾ ਸੇਵਾ ਦਾ ਮੰਤਵ ਸੀ, ਸੇਵਾ ਕਰਦੇ ਸਨ, ਕਾਰ ਭੇਟਾ ਇਕੱਤਰ ਕਰਦੇ ਸਨ। ਤੇ ਗੁਰੂ ਦੇ ਸਿੱਖ ਉਹ ਭੈਰੋਵਾਲ ਦੇ ਇਲਾਕੇ ਦੇ ਵਿੱਚ ਗਏ ਤੇ ਜਦੋਂ ਉਹਨਾਂ ਨੂੰ ਪਰਿਵਾਰ ਨੂੰ ਉਸ ਪਰਿਵਾਰ ਨੂੰ ਪਤਾ ਲੱਗਾ, ਮੱਧੋ ਦੇ ਮੁਰਾਰੀ ਜੀ ਦੇ ਪਰਿਵਾਰ ਨੂੰ, ਵੀ ਗੁਰੂ ਮਹਾਰਾਜ ਦੇ ਸਿੱਖ ਆਏ ਨੇ ਤੇ ਅਸੀਂ ਪ੍ਰਸ਼ਾਦੇ ਦੀ ਸੇਵਾ ਕਰੀਏ, ਉਹਨਾਂ ਨੂੰ ਪ੍ਰਸ਼ਾਦਾ ਛਕਾਈਏ। ਭਾਵਨਾ ਸੀ, ਭਾਵ ਸੀ।
ਤੇ ਉਹਨਾਂ ਨੇ ਗਏ, ਜਾ ਕੇ ਬੇਨਤੀ ਕੀਤੀ, ਸਿੱਖਾਂ ਨੇ ਮਨਾ ਕਰਤਾ ਵੀ ਨਹੀਂ, ਅਸੀਂ ਪ੍ਰਸ਼ਾਦਾ ਨਹੀਂ ਛਕ ਸਕਦੇ, ਮਾਫ ਕਰਿਓ। ਉਹਨਾਂ ਨੇ ਫਿਰ ਦੁਬਾਰਾ ਬੇਨਤੀ ਕੀ ਕੀਤੀ ਕਿ ਅਸੀਂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਵੇਲੇ ਸਾਨੂੰ ਮੰਜੀ ਥਾਪੀ ਹੈ ਗੁਰੂ ਸਾਹਿਬ ਨੇ, ਕਿਰਪਾ ਕਰੋ ਪਲੀਜ਼ ਸਾਡੀ ਬੇਨਤੀ ਪ੍ਰਵਾਨ ਕਰੋ। ਰਿਕੁਐਸਟ ਕੀਤੀ ਉਹਨਾਂ ਨੇ, ਸਿੱਖਾਂ ਮੰਨ ਲਈ, ਕਹਿੰਦੇ ਚਲੋ ਠੀਕ ਹੈ। ਬੜੇ ਮਾਨ ਸਤਿਕਾਰ ਨਾਲ ਉਹ ਆਪਣੇ ਘਰ ਲੈ ਗਏ ਸਿੰਘਾਂ ਨੂੰ, ਮਸੰਦ ਸਿੰਘਾਂ ਨੂੰ। ਪ੍ਰਸ਼ਾਦਾ ਪਾਣੀ ਛਕਾ ਰਹੇ ਨੇ ਤੇ ਉਹਨਾਂ ਦਾ ਜਿਹੜਾ ਬੇਟਾ ਲੜਕਾ, ਚਾਰ ਸਾਲ ਦਾ ਲੜਕਾ ਸੀ ਬੇਟਾ ਉਹਨਾਂ ਦਾ, ਉਹ ਵੀ ਭੱਜ ਭੱਜ ਕੇ ਸੇਵਾ ਕਰ ਰਿਹਾ, ਅੱਗੇ ਹੋ ਹੋ ਕੇ ਕਦੇ ਪ੍ਰਸ਼ਾਦਾ ਲਿਆਉਂਦਾ ਹੈ, ਕਦੇ ਜਲ ਵਰਤਾਉਂਦਾ ਹੈ, ਕਦੇ ਕੁਝ ਕਰਦਾ ਹੈ, ਕਦੇ ਕੁਝ ਕਰਦਾ। ਸਾਰੇ ਜੀ ਨਾ ਬੜੇ ਭਾਵ ਨਾਲ ਸੇਵਾ ਕਰ ਰਹੇ ਨੇ। ਤੇ ਮਾਤਾ ਨੇ ਨਾ ਬੱਚੇ ਆਪਣੇ ਨੂੰ ਕਿਹਾ ਕੋਈ ਚੀਜ਼ ਮੰਗਾਈ। ਚਾਰ ਸਾਲ ਦਾ ਬੱਚਾ ਠੀਕ ਹੈ, ਸਿਆਣਾ ਹੋ ਜਾਂਦਾ ਹੈ, ਕਹਿਣਾ ਮੰਨਣ ਲੱਗ ਜਾਂਦਾ ਹੈ, ਗੱਲ ਚੀਜ਼ਾਂ ਨੂੰ ਸਮਝਣ ਲੱਗ ਜਾਂਦਾ ਹੈ। ਮਾਂ ਨੇ ਕੁਝ ਕਹਿਤਾ ਕਿ ਫਲਾਣੀ ਸ਼ੈ ਕਮਰੇ ਦੂਸਰੇ ਦੇ ਵਿੱਚ ਪਈ ਹੈ, ਬੱਚੇ ਨੂੰ ਕਿਹਾ ਤਾਂ ਫੜ ਕੇ ਲਿਆਈ। ਬੱਚਾ ਚਲਾ ਗਿਆ। ਸੇਵਾ ਦੇ ਵਿੱਚ ਰੁੱਝੇ ਰਹੇ ਮਾਤਾ ਪਿਤਾ, ਧਿਆਨ ਨਹੀਂ ਕੀਤਾ, ਬੱਚਾ ਆਇਆ ਨਹੀਂ, ਕਾਫੀ ਸਮਾਂ ਲੰਘ ਗਿਆ। ਪਿਤਾ ਪੁੱਛਦਾ ਹੈ ਕਿ ਬੱਚਾ ਆਪਣਾ ਕਿੱਥੇ? ਕਹਿੰਦੀ ਮੈਂ ਫਲਾਣੀ ਸ਼ੈ ਲੈਣ ਭੇਜਿਆ ਸੀ। ਭੱਜੇ ਸਾਰੇ, ਕਹਿੰਦੇ ਕਿੱਧਰ ਗਿਆ? ਉਹ ਦੇਖਿਆ ਬੱਚਾ ਜ਼ਮੀਨ ਤੇ ਡਿੱਗਿਆ, ਮੂੰਹ ਚੋਂ ਝੱਗ ਨਿਕਲ ਰਹੀ ਹੈ। ਜਦੋਂ ਆਸ-ਪਾਸ ਦੇਖਿਆ, ਇੱਧਰ ਉੱਧਰ ਦੇਖਿਆ ਤੇ ਇੱਕ ਬੜਾ ਜ਼ਹਿਰੀਲਾ ਸੱਪ ਉਸੇ ਸਥਾਨ ਤੇ। ਫਟਾਫਟ ਵੈਦ ਬੁਲਾਇਆ। ਵੈਦ ਬੁਲਾਇਆ ਤੇ ਜਦੋਂ ਵੈਦ ਆਇਆ ਤੇ ਉਹਨੇ ਨਬਜ ਦੇਖੀ, ਕਹਿੰਦੇ ਨਬਜ ਤਾਂ ਬੰਦ ਹੋ ਚੁੱਕੀ ਹੈ। ਸਾਹ ਦੇਖਿਆ, ਸਾਹ ਵੀ ਨਹੀਂ ਆ ਰਿਹਾ ਬਿਲਕੁਲ। ਜਦੋਂ ਉਸਨੇ ਸੱਪ ਵੱਲ ਨਿਗਾਹ ਮਾਰੀ ਵੈਦ ਨੇ, ਕਿ ਉਸ ਵੇਲੇ ਵੈਦ ਹਕੀਮ ਬੜੇ ਸਿਆਣੇ, ਸੱਪ ਵੱਲ ਨਿਗਾਹ ਮਾਰੀ, ਕਹਿੰਦੇ ਜੀ ਇਹ ਤੇ ਸੱਪ ਹੀ ਬੜਾ ਜ਼ਹਿਰੀਲਾ ਹੈ, ਇਹ ਜੋ ਸੱਪ ਤੁਹਾਡੇ ਬੱਚੇ ਨੂੰ ਕੱਟ ਗਿਆ ਇਹਦਾ ਤੇ ਕੋਈ ਤੋੜ ਹੀ ਨਹੀਂ ਹੈ, ਇਹ ਤਾਂ ਤੁਹਾਡਾ ਬੱਚਾ ਖਤਮ, ਇਹਨੂੰ ਹੁਣ ਬਚਾਇਆ ਨਹੀਂ ਜਾ ਸਕਦਾ। ਸਾਹ ਹੀ ਸਵਾਹ ਹੀ ਸਵਾਸ ਹੀ ਬੰਦ ਹੋ ਗਏ ਨੇ। ਰੋਣਾ ਕੁਰਲਾਉਣਾ ਸ਼ੁਰੂ ਹੋ ਗਿਆ। ਸਾਰੇ ਪਿੰਡ ਵਿੱਚ ਗੱਲ ਅੱਗ ਵਾਂਗ ਫੈਲ ਗਈ ਵੀ ਗੁਰੂ ਦੇ ਮਸੰਦ ਸਿੰਘ ਆਏ ਸਨ, ਪ੍ਰਸ਼ਾਦਾ ਛਕਾ ਰਹੇ ਸਨ ਤੇ ਪ੍ਰਸ਼ਾਦਾ ਛਕਾਉਂਦਿਆਂ ਛਕਾਉਂਦਿਆਂ ਉਹਨਾਂ ਦੇ ਚਾਰ ਸਾਲ ਦੇ ਬੱਚੇ ਦੀ ਮੌਤ ਹੋ ਗਈ। ਏਡੀ ਵੱਡੀ ਘਟਨਾ ਹੋ ਗਈ। ਸਿੰਘ ਵੀ ਸਾਰੇ ਹੈਰਾਨ ਵੀ ਇਹ ਕੀ ਹੋ ਗਿਆ। ਸਿੱਖਾਂ ਨੇ ਵੀ ਬੜੀ ਸੋਚ ਵਿਚਾਰ ਕੀਤੀ ਵੀ ਇਹ ਤਾਂ ਬਹੁਤ, ਕਿਉਂਕਿ ਕਿਸੇ ਦਾ ਬੱਚਾ ਚਲਿਆ ਜਾਣਾ ਇੱਕ, ਬੇਸ਼ੱਕ ਮਹਾਰਾਜ ਜੀ ਦੀ ਬਾਣੀ ਨੇ ਅਵਸਥਾਵਾਂ ਦਾ ਜ਼ਿਕਰ ਕੀਤਾ, ਪਰ ਰੰਗਾਂ ਨੂੰ ਮਾਣਨ ਦਾ ਵੀ ਸਤਿਗੁਰੂ ਜੀ ਨੇ ਯਤਨ ਕੀਤਾ। ਇਹ ਨਹੀਂ ਵੀ ਅਸੀਂ ਬਿਲਕੁਲ ਪੱਥਰ ਦੇ ਲਈ ਹੋ ਜਾਈਏ, ਜੇ ਕੋਈ ਸਾਨੂੰ ਦੁੱਖ ਆਇਆ ਤੇ ਸਾਡੇ ਅੱਖ 'ਚੋਂ ਜੇ ਹੰਝੂ ਵਹਿ ਗਿਆ ਤੇ ਇਹ ਭਾਵ ਹੈ, ਇਹਦੇ 'ਚ ਕੋਈ ਹੀਨਤਾ ਨਹੀਂ ਹੈ, ਇਹਦੇ 'ਚ ਕੋਈ ਨਿਰਾਸ਼ਾ ਨਹੀਂ ਹੈ। ਤੇ ਸਾਧ ਸੰਗਤ ਜੀ ਉੱਥੇ ਬੜਾ ਮਾਤਾ ਨੂੰ ਬੜਾ ਦੁੱਖ, ਰੋਏ ਕੁਰਲਾਏ, ਸਾਰੇ ਪਰਿਵਾਰ ਦੇ ਵਿੱਚ ਚੀਕ ਚਿੰਘਾੜਾ ਮਚ ਗਿਆ, ਪਰਿਵਾਰ ਦੇ ਜੀ ਬੜੇ ਆਏ, ਪਰ ਹੈ ਤਾਂ ਉਹ ਸਿੱਖ ਸਨ। ਥੋੜ੍ਹਾ ਸਮਾਂ ਉਹਨਾਂ ਨੇ ਵਿਰਲਾਪ ਕੀਤਾ, ਫਿਰ ਆਪਣੇ ਆਪ ਨੂੰ ਸੰਭਾਲਿਆ, ਸੰਸਕਾਰ ਕਰਨ ਦੀਆਂ ਤਿਆਰੀਆਂ ਕੀਤੀਆਂ। ਜਿਸ ਵੇਲੇ ਸੰਸਕਾਰ ਕਰਨ ਲਈ ਲਿਜਾਇਆ ਜਾਣਾ ਹੈ ਨਾ, ਤੇ ਬੱਚੇ ਦੀ ਮਾਤਾ ਜਿਹੜੀ ਹੈ ਨਾ ਉਹ ਬੜਾ ਬਾਣੀ ਨਾਲ ਜੁੜੀ ਹੋਈ ਹੈ, ਬੜਾ ਸਿਮਰਨ ਕਰਦੀ ਹੈ। ਤੇ ਉਹ ਸੰਸਕਾਰ ਵੇਲੇ ਜਦੋਂ ਲਿਜਾਣਾ ਹੈ ਤਾਂ ਕਹਿੰਦੀ ਵੀ ਸੁਖਮਨੀ ਸਾਹਿਬ ਜੀ ਦਾ ਮੈਂ ਪਾਠ ਕਰ ਲਵਾਂ, ਫਿਰ ਆਪਾਂ ਚੱਲਦੇ ਹਾਂ। ਕਹਿੰਦੀ ਠੀਕ ਹੈ। ਉਹਨੇ ਸੁਖਮਨੀ ਸਾਹਿਬ ਜੀ ਦਾ ਪਾਠ ਸਾਧ ਸੰਗਤ ਜੀ ਜਦੋਂ ਸ਼ੁਰੂ ਕੀਤਾ ਨਾ, ਤੇ ਸੁਖਮਨੀ ਸਾਹਿਬ ਦਾ ਪਾਠ ਕਰਦਿਆਂ ਇੱਕ ਪੰਕਤੀ ਐਸੀ ਆ ਗਈ ਕਿ ਉਹ ਬੀਬੀ ਨਾ ਪਾਠ ਕਰਦਿਆਂ ਉਸ ਪੰਕਤੀ ਤੋਂ ਅੱਗੇ ਨਹੀਂ ਵੱਧ ਸਕੀ।
ਕਈ ਵਾਰੀ ਨਾ ਇਦਾਂ ਹੋ ਜਾਂਦਾ, ਜੇ ਅਸੀਂ ਭਾਵਨਾ ਸਮਝੀਏ ਨਾ ਫਿਰ ਇਹ ਗੱਲ ਬਣੇਗੀ, ਨਹੀਂ ਤੇ ਅਸੀਂ ਅੱਗੇ ਲੰਘ ਜਾਂਗੇ, ਕਿਉਂਕਿ ਸਾਡਾ ਇੱਕ ਅਸੀਂ ਤਾਂ ਸਮਾਂ ਵੀ ਕਹਿੰਦੇ ਆ ਸਾਡੇ ਕੋਲ ਪੂਰਾ ਪੂਰਾ, ਤੇ ਕਈ ਵਾਰੀ ਨਾ ਇੰਨਾ ਭਾਵ ਬਣੇਗਾ ਤੁਹਾਡਾ, ਦੇਖਿਓ ਕਿਸੇ ਪੰਕਤੀ ਤੇ ਜੀ ਕਰੇਗਾ ਵੀ ਮੈਂ ਰਿਪੀਟ ਹੀ ਕਰੀ ਜਾਵਾਂ, ਬਾਰ-ਬਾਰ ਬਾਰ-ਬਾਰ ਪੜ੍ਹੀ ਜਾਵਾਂ। ਤੇ ਜੇ ਮੈਂ ਕਹਿੰਦਾ ਇਦਾਂ ਜੀ ਕਰਦਾ ਨਾ, ਤਾਂ ਤੁਸੀਂ ਰੁਕ ਜਿਆ ਕਰੋ, ਪੜ੍ਹ ਲਿਆ ਕਰੋ, ਅੱਗੇ ਨਾ ਦੌੜਿਆ ਕਰੀਏ, ਅੱਗੇ ਨਾ ਭੱਜਿਆ ਕਰੀਏ। ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਕੀ ਪਤਾ ਕਿਹੜੀ ਪੰਕਤੀ ਤੇ ਸਾਡਾ ਮਨ ਰੀਝਣਾ ਹੋਏ, ਤੇ ਜੇ ਅਸੀਂ ਉਸੇ ਨੂੰ ਹੀ ਮਨ ਤੇ ਪੱਥਰ ਰੱਖ ਕੇ ਜਾਂ ਕੋਈ ਵੀ ਚੀਜ਼ ਬਹਾਨਾ ਮਨ ਨੂੰ ਲਾ ਕੇ ਵੀ ਸਮਾਂ ਥੋੜ੍ਹਾ ਜਿਹਾ ਜੇ ਅੱਗੇ ਲੰਘ ਜਾਈਏ, ਬੇਸ਼ੱਕ ਪਾਠ ਨੂੰ ਬਾਅਦ 'ਚ ਕੰਪਲੀਟ ਕਰ ਲਵੋ, ਸਮਾਂ ਬੇਸ਼ੱਕ ਥੋੜ੍ਹਾ, ਜੇ ਉੱਥੇ ਦਿਲ ਪਸੀਜ ਗਿਆ ਨਾ, ਤੇ ਮੈਂ ਕਹਿੰਦਾ ਸੰਗਤ ਜੀ ਉੱਥੇ ਰੁਕ ਜਾਓ। ਤੇ ਉਹ ਪੰਕਤੀ ਕਿਹੜੀ ਆਈ ਜਦੋਂ ਪਾਠ ਕਰ ਰਹੀ ਨਾ ਬੀਬੀ, ਤੇ ਉਹ ਪੰਕਤੀ ਆਈ, ਜਿਸ ਕੀ ਬਸਤ ਤਿਸ ਆਗੈ ਰਾਖੈ ਪ੍ਰਭ ਕੀ ਆਗਿਆ ਮਾਨੈ ਮਾਥੈ, ਜਿਸ ਕੀ ਬਸਤ ਤਿਸ ਆਗੈ ਰਾਖੈ ਪ੍ਰਭ ਕੀ ਆਗਿਆ ਮਾਨੈ ਮਾਥੈ। ਇੱਥੇ ਹੀ ਰੁਕ ਗਈ। ਕਿੱਡੀ ਕਮਾਲ ਦੀ ਪੰਕਤੀ ਹੈ ਨਾ ਸਾਧ ਸੰਗਤ ਜੀ, ਜਿਸ ਕੀ ਬਸਤ ਤਿਸ ਆਗੈ ਰਾਖੈ, ਇਦੋਂ ਅੱਗੇ ਨਹੀਂ ਵਧੀ, ਪੜ੍ਹੀ ਜਾ ਰਹੀ, ਪੜ੍ਹੀ ਜਾ ਰਹੀ ਹੈ, ਇਸ਼ਾਰਾ ਕਰ ਦਿੱਤਾ ਚਲੋ ਹੁਣ ਸੰਸਕਾਰ ਲਈ ਲੈ ਚਲੋ। ਇਹੀ ਪੰਕਤੀ ਪੜ੍ਹਦੀ ਪੜ੍ਹਦੀ ਜਾ ਰਹੀ ਹੈ ਸ਼ਮਸ਼ਾਨ ਘਾਟ ਤੱਕ, ਜਿਸ ਕੀ ਬਸਤ ਤਿਸ ਆਗੈ ਰਾਖੈ ਪ੍ਰਭ ਕੀ ਆਗਿਆ ਮਾਨੈ ਮਾਥੈ। ਕਿੱਡਾ ਵੱਡਾ ਮਹਾਰਾਜ ਨੇ ਸਿਧਾਂਤ ਦੇਤਾ, ਸਿੱਖਿਆ ਦੇ ਦਿੱਤੀ, gurbani ਚ ਸਮਝਾਤਾ, ਭਾਈ ਜਿਹਦੀ ਵਸਤੂ ਹੈ ਉਹਦੇ ਅੱਗੇ ਰੱਖ ਦਿੱਤੀ ਹੈ, ਹੁਣ ਉਸ ਦੀ ਆਗਿਆ ਨੂੰ ਖਿੜੇ ਮੱਥੇ ਪ੍ਰਵਾਨ ਕਰੋ। ਤੇ gurbani ਦੇ ਵਿੱਚ ਜੁੜੀ ਹੋਈ ਭਿੱਜੀ ਹੋਈ ਉਹ ਮਾਂ ਆਪ ਕਹਿ ਰਹੀ ਹੈ, ਕਹਿੰਦੇ ਜੀ ਚਲੋ ਹੁਣ ਜਿਹਦੀ ਵਸਤੂ ਸੀ ਉਹ ਲੈ ਗਿਆ, ਚਲੋ ਚੱਲ ਕੇ ਹੁਣ ਸੰਸਕਾਰ ਕਰੀਏ, ਉਸ ਦੀ ਆਗਿਆ ਨੂੰ ਮੰਨੀਏ, ਉਸ ਦੀ ਆਗਿਆ ਨੂੰ ਪ੍ਰਵਾਨ ਕਰੀਏ। ਇੰਨਾ ਜਾਪ ਕੀਤਾ ਉਸ ਪੰਕਤੀ ਦਾ, ਉਸ ਬੀਬੀ ਨੇ ਇੰਨਾ ਜਾਪ ਕੀਤਾ, ਸਾਰੀ ਕਿਰਿਆ ਹੋ ਗਈ, ਸਵੇਰ ਤੋਂ ਸ਼ਾਮ ਤੱਕ ਉਹੀ ਪਾਠ ਕਰਦੇ ਰਹੇ, ਕਈ ਦਿਨ ਤੱਕ ਉਹ ਪੰਕਤੀ ਮਨ 'ਚ ਚੱਲਦੀ ਰਹੀ, ਇੱਕ ਦਿਨ ਨਹੀਂ, ਅੱਧਾ ਦਿਨ ਨਹੀਂ, ਕਈ ਦਿਨ ਲਗਾਤਾਰ ਸਾਰੇ ਕਾਰ ਵਿਹਾਰ ਹੋ ਗਏ, ਪੰਕਤੀ ਮਨ 'ਚ ਚੱਲੀ ਜਾ ਰਹੀ ਹੈ, ਚੱਲੀ ਜਾ ਰਹੀ ਹੈ, ਚੱਲੀ ਜਾ ਰਹੀ ਹੈ। ਤੇ ਕੁਝ ਦਿਨ ਬਤੀਤ ਹੋਏ ਨਾ, ਤੇ ਉਹਨਾਂ ਕਿਹਾ ਵੀ ਚਲੋ ਗੁਰੂ ਅਮਰ ਗੁਰੂ ਅਰਜਨ ਦੇਵ ਮਹਾਰਾਜ ਦੇ ਦਰ ਤੇ ਜਾਈਏ, ਮਹਾਰਾਜ ਅੱਗੇ ਮੱਥਾ ਟੇਕੀਏ, ਮਨ ਨੂੰ ਥੋੜ੍ਹਾ ਸ਼ਾਂਤ ਕਰੀਏ, ਮਨ ਹੌਲਾ ਹੋਵੇ। ਤੇ ਸਾਧ ਸੰਗਤ ਜੀ ਉਹ ਪਰਿਵਾਰ ਨਾ ਸਾਰਾ ਫਿਰ ਚਲੇ ਗਏ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ, darbarsahib ਚਲੇ ਗਏ। ਮਹਾਰਾਜ darbarsahib ਜਿੱਥੇ ਦੁੱਖ ਭੰਜਨੀ ਬੇੜੀ ਮਾ ਉੱਥੇ ਨਾਲ ਥੜਾ ਮਹਾਰਾਜ ਜੀ ਉੱਥੇ ਵਿਰਾਜਮਾਨ ਹੁੰਦੇ ਸਨ, ਬੈਠਦੇ ਸਨ। ਅੱਠ ਸੱਠ ਅੱਠ ਸੱਠ ਤੀਰਥ ਵੀ ਉਸ ਨੂੰ ਕਿਹਾ ਜਾਂਦਾ ਉਸ ਪਵਿੱਤਰ ਸਥਾਨ ਨੂੰ। ਮਹਾਰਾਜ ਉੱਥੇ ਬੈਠੇ ਤੇ ਉਹ ਜਦੋਂ ਪਰਿਵਾਰ ਆਇਆ ਤੇ ਬੀਬੀ ਦੀ ਵਾਰੀ ਆਈ, ਜਦੋਂ ਅੱਗੇ ਆਈ ਨਾ ਤੇ ਜਦੋਂ ਗੁਰੂ ਅਰਜਨ ਸਾਹਿਬ ਨੂੰ ਦੇਖਿਆ ਤੇ ਉਹ ਬੀਬੀ ਇੰਨਾ ਫੁੱਟ ਫੁੱਟ ਕੇ ਰੋਈ ਨਾ ਮਹਾਰਾਜ ਦੇ ਅੱਗੇ। ਸੰਗਤ ਦੇਖ ਕੇ ਹੈਰਾਨ ਵੀ ਕੀ ਹੋਇਆ। ਇੱਕ ਬੱਚੇ ਨੇ ਆਪਣੇ ਮਾਤਾ ਪਿਤਾ ਦੇ ਅੱਗੇ ਹੀ ਰੋਣਾ ਹੁੰਦਾ ਹੈ, ਐਵੇਂ ਉਹ ਬੀਬੀ ਰੋ ਰਹੀ ਹੈ ਜਿਵੇਂ ਉਹ ਆਪਣੇ ਪਿਤਾ ਨੂੰ ਮਿਲੀ ਹੈ ਤੇ ਪਿਤਾ ਦੇ ਸਾਹਮਣੇ ਦੇਖ ਕੇ ਆਪਣਾ ਦੁੱਖ ਵਿਅਕਤ ਕਰ ਰਹੀ ਹੈ। ਜਦੋਂ ਕੋਈ ਸੀ ਸਾਡੇ ਹਿਰਦੇ 'ਚ ਦੁੱਖ ਹੋਏ ਨਾ ਤੇ ਕੋਈ ਸਾਡਾ ਪਿਆਰਾ ਸਾਨੂੰ ਕਈ ਦਿਨਾਂ ਬਾਅਦ ਚਿਰ ਬਾਅਦ ਮਿਲੇ ਤੇ ਉਹ ਦੁੱਖ ਦੇ ਕਾਰਨ ਹੀ ਸਾਨੂੰ ਸਹਿਜ ਸੁਭਾਏ ਰੋਣਾ ਆ ਜਾਂਦਾ। ਤੇ ਉਹ ਬੀਬੀ ਬੜਾ ਵਿਰਲਾਪ ਕੀਤਾ, ਬੜਾ ਰੋਈ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇੰਨਾ ਤਰੁੱਠੇ, ਮਹਾਰਾਜ ਜੀ ਨੇ ਕਿਹਾ ਕਿ ਬੀਬੀ ਕਿਉਂ ਰੋ ਰਹੀ ਹੈ? ਬੀਬੀ ਨੇ ਕਿਹਾ, ਮਹਾਰਾਜ ਜੀ ਤੁਸੀਂ ਜਾਣਦੇ ਹੋ, ਜਾਣੀ ਜਾਣੋ। ਮਹਾਰਾਜ ਕਹਿੰਦੇ ਜਾਣਦੇ ਹਾਂ, ਤੇਰਾ ਦੁੱਖ ਦੂਰ ਜੇ ਕਰਨਾ ਚਾਹੁੰਦੀ ਆ ਨਾ ਤਾਂ ਉਸ ਪੰਕਤੀ ਤੋਂ ਅੱਗੇ ਵੱਧ। ਬਹੁਤ ਪੰਕਤੀ ਦਾ ਜਾਪ ਕਰ ਲਿਆ ਜਿਹੜੀ ਤੇਰੇ ਅੰਦਰ। ਦੇਖੋ ਮਹਾਰਾਜ ਨੂੰ ਕੋਈ ਬੋਲ ਕੇ ਨਹੀਂ ਦੱਸਿਆ, ਮਹਾਰਾਜ ਦਿਲਾਂ ਦੀਆਂ ਜਾਣਦੇ ਨੇ। ਉੱਚੀ ਬੋਲ ਕੇ ਕੂਕ ਪੁਕਾਰ ਕਰਨ ਦੀ ਲੋੜ ਨਹੀਂ, ਆਪਣੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਨੂੰ ਸੱਚੇ ਦਿਲੋਂ ਧਿਆ ਲਓ, ਸਿੱਧੀ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਜਾਏਗੀ, ਬੋਲ ਤੁਹਾਡੇ ਗੁਰੂ ਚਰਨਾਂ 'ਚ ਜਾਣਗੇ। ਮਹਾਰਾਜ ਕਹਿਣ ਲੱਗੇ ਕਿ ਬੋਲੋ ਪੰਕਤੀ ਜੋ ਉਚਾਰਨ ਕਰ ਰਹੇ ਹੋ ਪੂਰੀ ਪੜ੍ਹੋ, ਅੱਗੇ ਤੱਕ ਪੜ੍ਹੋ। ਕਹਿੰਦੇ ਜੀ ਮੈਂ ਸਤਿਗੁਰੂ ਜੀ ਤੁਹਾਡੀ ਆਗਿਆ ਮੰਨ ਲਈ। ਮਹਾਰਾਜ ਕਹਿੰਦੇ ਅੱਗੇ ਪੜ੍ਹੋ, ਅੱਗੇ ਵੀ ਪੜ੍ਹੋ। ਅੱਗੇ ਕੀ ਹੈ ਸਾਧ ਸੰਗਤ ਜੀ? ਮਹਾਰਾਜ ਜੀ ਦੀ ਪੰਕਤੀ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਅੱਗੇ ਮਹਾਰਾਜ ਕਹਿੰਦੇ ਉਸ ਤੇ ਚੌਗਨ ਕਰੈ ਨਿਹਾਲ। ਉਸ ਤੋਂ ਚਾਰ ਗੁਣਾ ਫਿਰ ਗੁਰੂ ਮਹਾਰਾਜ ਜੀ ਨਿਹਾਲ ਕਰ ਦਿੰਦੇ ਨੇ। ਮਹਾਰਾਜ ਕਹਿੰਦੇ ਜਾ ਫਿਰ ਬੀਬੀ ਤੇਰੇ ਤੇ ਬਖਸ਼ਿਸ਼ਾਂ ਕੀਤੀਆਂ, ਤੇਰੇ ਕੋਲ ਇੱਕ ਦਾਤ ਸੀ ਨਾ, ਤੇਰੇ ਕੋਲ ਹੁਣ ਚੌਗਣੀ ਦਾਤ ਦਿੱਤੀ। ਉਹ ਬੀਬੀ ਦੇ ਚਾਰ ਪੁੱਤਰ ਹੋਏ ਫਿਰ ਬਾਅਦ ਵਿੱਚ, ਤੇ ਉਹ ਚਾਰ ਪੁੱਤਰ ਦਸਵੇਂ ਪਾਤਸ਼ਾਹ ਤੱਕ ਰਹੇ। ਦਸਵੇਂ ਪਾਤਸ਼ਾਹ ਗੁਰੂ ਸਾਹਿਬ ਤੱਕ ਗੁਰੂ ਘਰ ਦੀ ਸੇਵਾ ਕਰਦੇ ਰਹੇ ਤੇ ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜੇ ਰਹੇ। ਜਦੋਂ ਅਸੀਂ ਭਾਵ ਰੱਖੀਏ ਗੁਰੂ ਮਹਾਰਾਜ ਜੀ ਦੀ ਗੁਰਬਾਣੀ 'ਚ, ਜਦੋਂ ਸਾਡਾ ਹਿਰਦਾ ਪਸੀਜ ਜਾਏ ਗੁਰੂ ਮਹਾਰਾਜ ਜੀ ਦੇ ਪ੍ਰਤੀ, ਮਹਾਰਾਜ ਜੀ ਤੇ ਕਹਿੰਦੇ ਨੇ ਬਾਣੀ ਦੇ ਵਿੱਚ, ਭਾਈ ਆਪਣਾ ਹਿਰਦਾ ਤੇ ਤੂੰ ਨਿਵਾ ਮਹਾਰਾਜ ਅੱਗੇ, ਅਸੀਂ ਨਿਵਾ ਨਹੀਂ ਨਾ ਪਾਉਂਦੇ। ਸੁਖਮਨੀ ਸਾਹਿਬ 'ਚ ਇੱਕ ਥਾਂ ਹੋਰ ਮਹਾਰਾਜ ਬੜਾ ਸੋਹਣਾ ਬਚਨ ਕਰਦੇ ਹਨ। ਮਹਾਰਾਜ ਕਹਿੰਦੇ ਦਸ ਬਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਰ ਲੈ, ਤੋ ਮੂੜਾ ਕਹੋ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜਿਹਦੇ ਅੱਗੇ ਚਾਰਾ ਹੀ ਕੋਈ ਨਹੀਂ, ਜਿਹਦੇ ਅੱਗੇ ਕੁਛ ਅਸੀਂ ਕਹਿ ਦਾਅਵਾ ਹੀ ਨਹੀਂ ਕਰ ਸਕਦੇ, ਉਹਨੂੰ ਤੇ ਨਮਸਕਾਰ ਕਰਨੀ ਬਣਦੀ ਹੈ। ਤੇ ਉਹ ਬੀਬੀ ਝੁਕ ਗਈ ਉਸੇ ਵੇਲੇ ਜਦੋਂ ਇੱਕ ਇਹ ਸਾਰਾ ਕੁਝ ਹੋ ਗਿਆ। ਕਹਿੰਦੀ ਬਸ ਠੀਕ ਹੈ, ਉਹਦੀ ਆਗਿਆ ਖਿੜੇ ਮੱਥੇ ਪ੍ਰਵਾਨ ਹੈ, ਜਿਹਦੀ ਵਸਤ ਸੀ ਉਹਨੂੰ ਸੌਂਪ ਦਿੱਤੀ, ਹੁਣ ਸਾਡਾ ਥੋੜ੍ਹਾ ਕੁਝ ਲੱਗਦਾ ਵਿੱਚ। ਤੇ ਗੁਰੂ ਸਾਹਿਬ ਤਰੁੱਠ ਗਏ, ਉਸ ਤੇ ਚੌਗਣ ਕਰੈ ਨਿਹਾਲ। ਮਹਾਰਾਜ ਜੀ ਨੇ ਚਾਰ ਗੁਣਾ ਨਿਹਾਲ ਕਰ ਦਿੱਤਾ। ਸਾਡੇ ਜੀਵਨ ਵਿੱਚ ਵੀ ਕਈ ਵਾਰੀ ਦੁੱਖ ਆ ਜਾਂਦੇ ਨੇ, ਪਰੇਸ਼ਾਨੀਆਂ ਆ ਜਾਂਦੀਆਂ, ਮੁਸ਼ਕਲਾਂ ਆ ਜਾਂਦੀਆਂ ਨੇ। ਹੁਣ ਅਸੀਂ ਇਸ ਦੇਖਣਾ ਹੈ ਕਿ ਅਸੀਂ ਉਸ ਮੁਸ਼ਕਲ ਦੇ ਵਿੱਚੋਂ ਨਿਕਲਣਾ ਹੈ ਜਾਂ ਉਹਦੇ ਵਿੱਚ ਹੀ ਖੁੱਬੇ ਰਹਿਣਾ ਹੈ। ਜੇ ਨਿਕਲਣਾ ਹੈ ਤਾਂ ਗੁਰਬਾਣੀ ਦਾ ਸਹਾਰਾ ਲਓ, ਗੁਰਬਾਣੀ ਦਾ ਪਾਠ ਕਰੋ, ਹਰ ਰੋਜ਼ ਕਰੋ, ਜੋ ਮਨ ਕਰਦਾ ਹੈ ਗੁਰਬਾਣੀ ਦਾ ਪਾਠ ਕਰੋ। ਅੰਮ੍ਰਿਤਧਾਰੀ ਨਿਤਨੇਮ ਪਾਠ ਕਰੇ, ਜੇ ਅੰਮ੍ਰਿਤਧਾਰੀ ਨਹੀਂ ਹੈ ਉਹ ਜੋ ਦਿਲ ਕਰਦਾ ਉਹ ਪਾਠ ਕਰੇ। ਅੰਮ੍ਰਿਤਧਾਰੀ ਸਿੱਖ ਸਿੰਘਣੀ ਵੀ ਬਾਅਦ ਵਿੱਚ ਜਿਹੜਾ ਮਰਜ਼ੀ ਬਾਣੀ ਦਾ ਪਾਠ ਦਿਲ ਕਰੇ ਸਹਿਜ ਪਾਠ ਕਰ ਸਕਦਾ ਹੈ। ਕੋਈ ਪਤਾ ਨਹੀਂ ਕਿਹੜੀ ਪੰਕਤੀ ਹਿਰਦੇ ਨੂੰ ਟੁੰਬ ਜਾਏ, ਤੇ ਜੇ ਹਿਰਦੇ 'ਚ ਕੋਈ ਪੰਕਤੀ ਖਿੱਚ ਪਾ ਜਾਏ ਨਾ, ਤੇ ਉਸ ਬੀਬੀ ਵਾਂਗ ਫਿਰ ਬਾਰ-ਬਾਰ ਪਾਠ ਕਰੋ ਉਸ ਪੰਕਤੀ ਦਾ।
ਹਿਰਦੇ ਵਿੱਚ, ਮਨ ਵਿੱਚ ਉਸ ਪੰਕਤੀ ਨੂੰ ਵਸਾਓ। ਗੁਰੂ ਸਾਹਿਬ ਮਹਾਰਾਜ ਜੀ ਵੀ ਇਸ ਪੰਕਤੀ ਦੇ ਵਿੱਚ ਜੋ ਸਾਨੂੰ ਬਚਨ ਕਰ ਰਹੇ ਨੇ, ਮਹਾਰਾਜ ਕਹਿੰਦੇ ਰਾਮ ਰਾਮ ਕਰਤਿਆਂ ਸੁਖ ਸ਼ਾਂਤ ਸਰੀਰ। ਉਹਦੇ ਗੁਣ ਗਾਉਂਦਿਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ, ਰੱਬ ਰੱਬ ਕਰਦਿਆਂ ਸੁੱਖ ਤੇ ਸ਼ਾਂਤ ਆਉਂਦਾ ਸਰੀਰ ਵਿੱਚ। ਇੱਥੇ ਮਹਾਰਾਜ ਨੇ ਦੋ ਵਾਰ ਲਿਖਿਆ ਰਾਮ ਰਾਮ ਕਰਤਿਆਂ, ਭਾਵ ਬੋਲਣਾ ਪਏਗਾ, ਕਹਿਣਾ ਪਏਗਾ। ਸੋ ਆਓ ਸੰਗਤ ਜੀ, ਵਾਹਿਗੁਰੂ ਮੰਤਰ ਦਾ, ਗੁਰੂ ਸਾਹਿਬ ਜੀ ਦਾ ਜਾਪ ਕਰੀਏ, ਬਿਰਤੀਆਂ ਜੋੜ ਕੇ, ਮਨ ਜੋੜ ਕੇ, ਧਿਆਨ ਜੋੜ ਕੇ, ਜਿਸ ਤਰ੍ਹਾਂ ਆਪਾਂ ਕਰਦੇ ਹੁੰਦੇ ਹਾਂ ਉਸੇ ਤਰ੍ਹਾਂ ਹੀ ਕਰਨਾ ਹੈ। ਬੋਲੋ।